ਤੋਂ ਕਈ ਵਾਰ ਐਸੇ ਹਾਲਾਤ ਹੁੰਦੇ ਨੇ ਜਾਂ ਐਸੀਆਂ ਚੀਜ਼ਾਂ ਹੁੰਦੀਆਂ ਨੇ ਜੋ ਸਾਡੇ ਮੁਤਾਬਕ ਨਹੀਂ ਹੁੰਦੀਆਂ ਜਾਂ ਉਹ ਹਾਲਾਤ ਸਾਡੇ ਮੁਤਾਬਕ ਨਹੀਂ ਢਲਦੇ, ਜੋ ਅਸੀਂ ਸੋਚਿਆ ਹੁੰਦਾ ਹੈ ਉਹ ਨਹੀਂ ਹੁੰਦਾ, ਅਤੇ ਫਿਰ ਵੀ ਅਸੀਂ ਜ਼ਬਰਦਸਤੀ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਅਤੇ ਜ਼ਿਆਦਾ ਪਰੇਸ਼ਾਨ ਹੁੰਦੇ ਹਾਂ। ਸਾਨੂੰ ਤਕਲੀਫ ਹੁੰਦੀ ਹੈ, ਸਾਨੂੰ ਪਰੇਸ਼ਾਨੀ ਹੁੰਦੀ ਹੈ ਕਿ ਹੋ ਨਹੀਂ ਰਿਹਾ। ਤਾਂ ਉੱਥੇ ਕੀ ਕਰਨਾ ਹੁੰਦਾ ਹੈ ਕਿ ਅਸੀਂ ਉਹਨਾਂ ਹਾਲਾਤਾਂ ਨੂੰ ਉਸ ਵੇਲੇ ਕਬੂਲ ਕਰ ਲੈਣਾ, ਐਕਸੈਪਟ ਕਰ ਲੈਣਾ ਕਿ ਨਹੀਂ ਹੋ ਰਿਹਾ। ਇਸ ਨੂੰ ਕਹਿੰਦੇ ਨੇ ਸਰੈਂਡਰ ਕਰਨਾ, ਕਿ ਸਮੇਂ ਦੇ ਅੱਗੇ, ਯੂਨੀਵਰਸ ਦੇ ਅੱਗੇ ਅਸੀਂ ਉਸ ਨੂੰ ਸਰੈਂਡਰ ਕਰ ਦਿੱਤਾ ਅਤੇ ਅਸੀਂ ਆਪਣੀ ਚਾਲ ਦੇ ਨਾਲ ਚੱਲਦੇ ਰਹਿਣਾ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਉਸ ਨੂੰ ਪੂਰਾ ਕਰਨ ਲਈ ਕੰਮ ਨਹੀਂ ਕਰਨਾ, ਆਪਣਾ ਕੰਮ ਕਰਦੇ ਰਹਿਣਾ ਹੈ, ਪਰ ਕੁਝ ਚਿਰ ਉਸ ਚੀਜ਼ ਨੂੰ ਹੋਣ ਲਈ ਸਮਾਂ ਦੇਣਾ ਹੈ, ਉਸ ਹਾਲਾਤ ਨੂੰ ਕੰਪਲੀਟ ਹੋਣ ਲਈ ਸਮਾਂ ਦੇਣਾ ਹੈ, ਹੱਲ ਹੋਣ ਲਈ ਸਮਾਂ ਦੇਣਾ ਹੈ। ਕਿਉਂਕਿ ਜਿਸ ਤਰ੍ਹਾਂ ਅਸੀਂ ਕੋਈ ਵੀ ਕੰਮ ਕਰਨ ਲਈ ਉਹਨੂੰ ਉਸ ਦੇ ਉੱਤੇ ਪ੍ਰੋਸੈਸਿੰਗ ਕਰਦੇ ਹਾਂ, ਉਸ ਦੇ ਲਈ ਕੰਮ ਕਰਦੇ ਹਾਂ, ਕੁਝ ਸਮਾਂ ਤਾਂ ਲੱਗਦਾ ਹੀ ਹੈ। ਇਸੇ ਤਰ੍ਹਾਂ ਯੂਨੀਵਰਸ ਵੱਲੋਂ ਉਸ ਚੀਜ਼ ਨੂੰ ਹੱਲ ਕਰਨ ਲਈ, ਸਾਡੇ ਵਾਸਤੇ ਕੰਪਲੀਟ ਕਰਨ ਲਈ ਸਮਾਂ ਲੱਗਦਾ ਹੈ ਅਤੇ ਉਸ ਵੇਲੇ ਸਾਨੂੰ ਪੇਸ਼ੈਂਸ ਰੱਖਣ ਦੀ ਲੋੜ ਹੁੰਦੀ ਹੈ ਅਤੇ ਉਸ ਹਾਲਾਤ ਨੂੰ, ਉਸ ਚੀਜ਼ ਨੂੰ ਐਕਸੈਪਟ ਕਰ ਲੈਣਾ, ਕਬੂਲ ਕਰ ਲੈਣਾ ਅਤੇ ਤੁਸੀਂ ਕੁਝ ਸਮੇਂ ਬਾਅਦ ਦੇਖੋਗੇ ਕਿ ਉਹ ਹੱਲ ਹੋ ਚੁੱਕਿਆ, ਕੰਪਲੀਟ ਹੋ ਚੁੱਕਿਆ ਹੈ। ਜਦੋਂ ਆਪਾਂ ਕਾਹਲੇ ਪੈਂਦੇ ਹਾਂ ਕਿਸੇ ਚੀਜ਼ ਦੇ ਹੋਣ ਲਈ, ਉਦੋਂ ਸਾਨੂੰ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਆਪਣੇ ਆਪ ਨੂੰ ਸ਼ਾਂਤ ਰੱਖ ਕੇ, ਸਟੇਬਲ ਰੱਖ ਕੇ ਥੋੜ੍ਹਾ ਜਿਹਾ ਇੰਤਜ਼ਾਰ ਕਰ ਲਈਏ। ਉਹ ਚੀਜ਼ ਸਾਡੇ ਲਈ ਨਹੀਂ ਹੋ ਰਹੀ, ਬਹੁਤ ਸਮੇਂ ਬਾਅਦ ਵੀ ਨਹੀਂ ਹੋ ਰਹੀ, ਤਾਂ ਉੱਥੇ ਇਹ ਸਮਝ ਕੇ ਉਸ ਨੂੰ ਕਬੂਲ ਕਰ ਲੈਣਾ ਕਿ ਇਹ ਮੇਰੇ ਲਈ ਨਹੀਂ ਹੈ ਜਾਂ ਇਹ ਮੇਰੇ ਵਾਸਤੇ ਨਹੀਂ ਬਣੀ, ਤਾਂ ਉਸ ਨਾਲ ਆਸਾਨੀ ਹੋ ਜਾਂਦੀ ਹੈ ਸਾਨੂੰ ਉੱਥੇ ਫੈਸਲਾ ਕਰਨ ਦੀ ਕਿ ਮੈਨੂੰ ਇਸ ਦੇ ਲਈ ਕੰਮ ਕਰਨਾ ਚਾਹੀਦਾ ਹੈ, ਇਸ ਦੇ ਲਈ ਇੰਤਜ਼ਾਰ ਕਰਨਾ ਚਾਹੀਦਾ ਹੈ, ਅਤੇ ਅਸੀਂ ਉਸ ਤੋਂ ਅੱਗੇ ਵੱਧਦੇ ਹਾਂ। ਜੇ ਅਸੀਂ ਉੱਥੇ ਹੀ ਬਹੁਤ ਕੋਸ਼ਿਸ਼ਾਂ ਦੇ ਬਾਅਦ ਵੀ ਉਹ ਹਾਲਾਤ, ਉਹ ਚੀਜ਼, ਉਹ ਸਾਡੀ ਸੋਚੀ ਹੋਈ ਵਿਸ਼ ਕੰਪਲੀਟ ਨਹੀਂ ਹੋ ਰਹੀ, ਤਾਂ ਸਾਨੂੰ ਉੱਥੋਂ ਅੱਗੇ ਵਧਣ ਦੀ ਲੋੜ ਹੈ, ਫੈਸਲਾ ਲੈਣ ਦੀ ਲੋੜ ਹੈ। ਅਤੇ ਜਦੋਂ ਅਸੀਂ ਆਪਣੇ ਆਪ ਨੂੰ ਥੋੜ੍ਹਾ ਸਮਾਂ ਦਿੰਦੇ ਹਾਂ ਤਾਂ ਅਸੀਂ ਸਹੀ ਫੈਸਲਾ ਵੀ ਲੈ ਸਕਦੇ ਹਾਂ।